ਗੁਰੂ ਪਿਆਰਿਓ, ਰੱਬ ਨੇ ਜਿੰਨੀਆਂ ਦਾਤਾਂ ਦਿੱਤੀਆਂ ਨੇ ਨਾ, ਮੁਫਤ ਦੇ ਵਿੱਚ, ਫ੍ਰੀ ਦੇ ਵਿੱਚ, ਸ਼ਾਇਦ ਇੰਨੀਆਂ ਦਾਤਾਂ ਸਾਨੂੰ ਕੋਈ ਦੁਨੀਆ ਦੇ ਉੱਪਰ ਵਿਅਕਤੀ ਦੇ ਸਕੇ। ਜਿੰਨੀਆਂ ਦਾਤਾਂ ਰੱਬ ਨੇ ਸਾਨੂੰ ਦਿੱਤੀਆਂ ਹੋਈਆਂ ਨੇ, ਸਾਨੂੰ ਉਹਦੇ ਵਿੱਚ ਹੀ ਸੰਤੁਸ਼ਟ ਰਹਿਣਾ ਚਾਹੀਦਾ ਹੈ। ਅਸੀਂ ਦੌੜ ਭੱਜ ਕਰਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ, ਆਹ ਵੀ ਮਿਲ ਜੇ, ਆਹ ਵੀ ਮਿਲ ਜੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਦੇ, ਕਹਿੰਦੇ ਬੰਦਿਆ ਜ਼ਿੰਦਗੀ ਵਿੱਚ ਬੜਾ ਕੁਛ ਮਿਲਿਆ, ਕਦੇ ਸ਼ੁਕਰਾਨਾ ਕਰਨ ਦੀ ਭਾਵਨਾ ਵੀ ਰੱਖਿਆ ਕਰ। ਮਾਲਕਾ ਇੰਨਾ ਕੁਝ ਦੇ ਦਿੱਤਾ, ਤੇਰਾ ਸ਼ੁਕਰ ਹੈ। ਮੈਂ ਬੜੀ ਵਾਰ ਬੇਨਤੀ ਕਰਦਾ ਹੁੰਨਾ, ਇਹ ਸੋਚ ਕੇ ਜਿਉਇਆ ਕਰੋ ਕਿ ਜਿੰਨਾ ਕੁਝ ਰੱਬ ਜੀਓ ਤੁਸਾਂ ਨੇ ਮੈਨੂੰ ਦੇ ਦਿੱਤਾ, ਸ਼ਾਇਦ ਇੰਨਾ ਕੁਝ ਕਿਸੇ ਹੋਰ ਕੋਲ ਹੈ ਨਹੀਂ ਹੈ। ਜਿੰਨਾ ਕੁਝ ਤੁਸਾਂ ਨੇ ਮੇਰੀ ਝੋਲੀ ਵਿੱਚ ਪਾਇਆ ਹੈ ਨਾ, ਇੰਨਾ ਕੁਝ ਸ਼ਾਇਦ ਕਿਸੇ ਹੋਰ ਦੇ ਕੋਲ ਨਾ ਹੋਵੇ। ਵੇਖਣ ਦੇ ਲਈ ਅੱਖਾਂ ਦਿੱਤੀਆਂ, ਬੋਲਣ ਦੇ ਲਈ ਜ਼ੁਬਾਨ ਦਿੱਤੀ ਹੈ, ਸੁਣਨ ਦੇ ਲਈ ਕੰਨ ਦਿੱਤੇ ਨੇ, ਕਿਰਤਕਾਰ ਕਰਨ ਦੇ ਲਈ ਹੱਥ ਪੈਰ ਸਹੀ ਸਲਾਮਤ ਦੇ ਦਿੱਤੇ ਹੈ। ਹੋਰ ਸਾਨੂੰ ਦੁਨੀਆ ਦੇ ਉੱਪਰ ਚਾਹੀਦਾ ਕੀ ਹੈ? ਦੁਨੀਆ ਤਰਸਦੀ ਪਈ ਹੈ, ਕਈ ਵਿਚਾਰੇ ਵੇਖਣ ਨੂੰ ਤਰਸਦੇ ਪਏ ਹੈ ਕਿ ਸਾਡੀ ਅੱਖਾਂ ਦੀ ਰੋਸ਼ਨੀ ਆ ਜਾਏ, ਕਈ ਸੁਣਨ ਨੂੰ ਤਰਸਦੇ ਪਏ ਹੈ ਕਿ ਸਾਨੂੰ ਸੁਣਨਾ ਸ਼ੁਰੂ ਹੋ ਜਾਏ, ਕਈ ਬੋਲ ਨਹੀਂ ਸਕਦੇ, ਗੂੰਗੇ ਹੈ, ਕਈ ਬੋਲੇ ਹੈ, ਕਈ ਅਪਾਹਜ ਨੇ, ਨੇਤਰਹੀਣ ਨੇ। ਬੰਦਿਆ ਇਹ ਸ਼ੁਕਰ ਕਰਿਆ ਕਰ, ਮਾਲਕਾ ਇੰਨਾ ਕੁਝ ਸਾਡੀ ਝੋਲੀ ਦੇ ਵਿੱਚ ਪਾਇਆ ਹੈ, ਇੰਨੀਆਂ ਅਮੋਲਕ ਦਾਤਾਂ ਸਾਨੂੰ ਬਖਸ਼ਿਸ਼ ਕੀਤੀਆਂ ਨੇ, ਸ਼ਾਇਦ ਹੀ ਇੰਨੀਆਂ ਦਾਤਾਂ ਕਿਸੇ ਹੋਰ ਨੂੰ ਤੂੰ ਦਿੱਤੀਆਂ ਹੋਣ। ਸੰਤੁਸ਼ਟ ਰਿਹਾ ਕਰੀਏ। ਹਾਂ, ਮਿਹਨਤ ਕਰਨੀ ਹੈ, ਮਿਹਨਤ ਕਰਨ ਤੋਂ ਪਾਤਸ਼ਾਹ ਜੀ ਦੀ ਬਾਣੀ ਨੇ ਸਾਨੂੰ ਰੋਕਿਆ ਨਹੀਂ ਹੈ। ਬੜੇ ਉੱਚੇ ਉੱਚੇ ਮੁਕਾਮਾਂ ਤੇ ਪਹੁੰਚਾਉਣ ਦੀ ਗੱਲ ਕੀਤੀ ਹੈ। ਕਹਿੰਦੇ ਗੁਰੂ ਦਾ ਸਿੱਖ, ਰੱਬ ਦਾ ਪਿਆਰਾ ਕੋਈ ਮਾਮੂਲੀ ਇਨਸਾਨ ਨਾ ਹੋਵੇ, ਇਹਦੇ ਕੋਲ ਇੰਨੀ ਜ਼ਿਆਦਾ ਦੌਲਤ ਹੋਵੇ, ਇਹ ਮੋਤੀਆਂ ਦੇ ਮਹਿਲ ਖੜੇ ਕਰਨ ਦੀ ਤਾਕਤ ਰੱਖਦਾ ਹੋਵੇ। ਅਮੀਰੀ ਬਖਸ਼ਿਸ਼ ਕੀਤੀ ਹੈ। ਅਮੀਰ ਹੋਣ ਤੋਂ ਗੁਰਬਾਣੀ ਨੇ ਸਾਨੂੰ ਰੋਕਿਆ ਨਹੀਂ, ਪਰ ਯਾਦ ਰੱਖੋ, ਜਿੱਥੇ ਅਸੀਂ ਬਾਹਰੀ ਤੌਰ ਤੇ ਅਮੀਰ ਹੋਣਾ ਹੈ, ਉੱਥੇ ਅੰਦਰੂਨੀ ਤੌਰ ਤੇ ਗੁਣਾਂ ਕਰਕੇ ਵੀ ਅਮੀਰ ਹੋਣਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬੜੇ ਪਿਆਰੇ ਬਚਨ ਆਖੇ ਨੇ, ਕਹਿੰਦੇ ਨੇ ਰੱਬ ਦਾ ਪਿਆਰਾ, ਰੱਬ ਦਾ ਸੇਵਕ ਕੋਈ ਮਾਮੂਲੀ ਇਨਸਾਨ ਨਹੀਂ ਹੋਣਾ ਚਾਹੀਦਾ। ਉਹਦੇ ਕੋਲ ਇੰਨੀ ਜ਼ਿਆਦਾ ਦੌਲਤ ਹੋਵੇ, ਉਹ ਮੋਤੀਆਂ ਦੇ ਮਹਿਲ ਖੜੇ ਕਰ ਸਕੇ।
ਮੋਤੀ ਤਾਂ ਮੰਦਰ ਉਸਰੈ, ਰਤਨੇ ਤਾਂ ਹੋਏ ਜੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਨਾਲ ਪਾਤਸ਼ਾਹ ਜੀ ਨੇ ਇੱਕ ਸ਼ਰਤ ਰੱਖੀ ਹੈ, ਬੰਦਿਆ ਮੋਤੀਆਂ ਦੇ ਮਹਿਲ ਖੜੇ ਕਰ ਲੈ, ਮੁਬਾਰਕ ਨੇ, ਚੰਦਨ ਦੀਆਂ ਲੱਕੜਾਂ ਲਾ ਲੈ, ਮੁਬਾਰਕ ਹੈ, ਕਸਤੂਰੀ ਦਾ ਲੇਪਣ ਕਰਵਾ ਲੈ, ਮੁਬਾਰਕ ਹੈ, ਹੀਰੇ ਲਾਲ ਜੜਾ ਲੈ ਆਪਣੇ ਘਰ ਦੇ ਵਿੱਚ, ਮੁਬਾਰਕ ਹੈ। ਪਰ ਇੱਕ ਗੱਲ ਯਾਦ ਰੱਖੀਂ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜੇ ਰੱਬ ਦੀ ਯਾਦ ਆਪਣੇ ਮਨ ਦੇ ਵਿੱਚੋਂ ਭੁਲਾ ਦਿੰਦਾ ਹੈ ਨਾ, ਤਾਂ ਪਰਮਾਤਮਾ ਦੀ ਨਿਗਾਹ ਦੇ ਵਿੱਚ ਸਾਰਾ ਕੁਝ ਹੀ ਸੁਆਹ ਹੈ। ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਮਤਾਂ ਆਪਣੇ ਇਹ ਸੋਹਣੇ ਮਹਿਲ ਮਾੜੀਆਂ ਨੂੰ ਵੇਖ ਕੇ ਤੂੰ ਰੱਬ ਨੂੰ ਭੁਲਾ ਦੇਵੇਂ, ਜਿਹਨੇ ਤੈਨੂੰ ਦਿੱਤਾ ਤੂੰ ਉਹਨੂੰ ਭੁਲਾ ਦੇਵੇਂ। ਫਿਰ ਪਾਤਸ਼ਾਹ ਜੀ ਆਖਦੇ ਤੇਰੇ ਪੱਲੇ ਖੁਆਰੀ ਖੁਆਰੀ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਖਿਆ, ਹਰ ਬਿਸਰਤ ਸਦਾ ਖੁਆਰੀ। ਹਰੀ ਨੂੰ ਵਿਸਾਰਨ ਕਰਕੇ ਬੰਦਿਆ ਤੇਰੇ ਪੱਲੇ ਖੁਆਰੀ ਹੀ ਖੁਆਰੀ ਪੈਣੀ ਹੈ। ਅਮੀਰ ਹੋਣ ਤੋਂ ਨਹੀਂ ਰੋਕਿਆ, ਅਮੀਰ ਬਣੋ, ਪਰ ਯਾਦ ਰੱਖੋ ਜਿਹਨੇ ਅਮੀਰ ਬਣਾਉਣ ਦੀ ਤਾਕਤ ਸਾਨੂੰ ਬਖਸ਼ੀ ਹੈ, ਉਹ ਰੱਬ ਨਹੀਂ ਸਾਨੂੰ ਮਨ ਦੇ ਵਿੱਚੋਂ ਭੁੱਲਣਾ ਚਾਹੀਦਾ।